ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਕੋਈ ਪੜ੍ਹ ਕਿਤਾਬੇ ਇਸ਼ਕ ਦਾ ਅਗਲਾ ਵਰਕਾ ਫੋਲ। ਇੱਕ ਰੋਈ ਧੀ ਪੰਜਾਬ ਦੀ, ਇੱਕ ਰੋਈ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ। ਅੱਜ ਲੱਖਾਂ ਧੀਆਂ ਰੋਂਦੀਆਂ ਵਾਰਿਸ ਸ਼ਾਹ ਤਾਈਂ ਕਹਿਣ, ਅੱਜ ਲੱਖਾਂ ਧੀਆਂ ਰੋਂਦੀਆਂ ਵਾਰਿਸ ਸ਼ਾਹ ਤਾਈਂ ਕਹਿਣ। ਅੱਗੇ ਗੱਲ ਚੱਲਦੀ ਸੀ ਕਿ ਨਸ਼ਿਆਂ ਦੇ ਕਾਰਨ ਕਈ ਧੀਆਂ ਦੀ ਜ਼ਿੰਦਗੀ ਜਿਹੜੀ ਰੰਗੋਂ ਬੇਰੰਗ ਹੋ ਗਈ, ਕਈ ਪਰਿਵਾਰਾਂ ਦੇ ਵਿੱਚ ਸੱਥਰ ਵਿਛ ਗਈ। ਪਰ ਹੈਰਾਨੀ ਦੀ ਗੱਲ ਕਿ ਇਹਨਾਂ ਦਿਨਾਂ ਦੇ ਵਿੱਚ ਜੇ ਅਸੀਂ ਇਸ ਇੱਕ ਮਹੀਨੇ ਦਾ ਡਾਟਾ ਚੱਕੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਨਹਿਰ ਦੇ ਵਿੱਚ ਛਾਲ ਮਾਰ ਜਾਣਾ, ਇੱਕ ਗੇਮ ਰਚੀ ਜਾਣੀ ਕਿ ਕੁੜੀ ਆਈ, ਉਹਨੂੰ ਕੁਛ ਲੁਟੇਰੇ ਪੈ ਗਏ ਅਤੇ ਉਹ ਨਹਿਰ 'ਚ ਛਾਲ ਮਾਰ ਗਈ। ਹਕੀਕਤ ਦੀ ਪੜਚੋਲ ਮਿਲਦੀ ਆ ਤਾਂ ਔਰਤ ਹੀ ਔਰਤ ਦੀ ਸਭ ਤੋਂ ਵੱਡੀ ਦੁਸ਼ਮਣ ਨਿਕਲਦੀ ਆ। ਸੱਸ ਵੱਲੋਂ ਨੂੰਹ ਨੂੰ ਧੱਕਾ ਦੇ ਦਿੱਤਾ ਜਾਂਦਾ। ਸੋਸ਼ਲ ਮੀਡੀਆ 'ਤੇ ਕੱਲ੍ਹ ਦੀ ਇੱਕ ਵੀਡੀਓ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਧੀ ਜਿਹੜੀ ਬੜੇ ਚਾਵਾਂ ਦੇ ਨਾਲ ਪਤਾ ਨਹੀਂ ਕਿੰਨੇ ਕੁ ਸੁਪਨੇ ਸੰਜੋ ਕੇ ਇੱਕ ਨਵੇਂ ਘਰ ਦੇ ਵਿੱਚ ਜਾਂਦੀ ਆ, ਜਾਣ ਤੋਂ ਚੰਦ ਮਿੰਟ ਪਹਿਲਾਂ ਦੀ ਉਹਦੀ ਵੀਡੀਓ ਆ ਕਿ ਉਹਦਾ ਪਤੀ ਪੁੱਛਦਾ, ਤੁਸੀਂ ਇੰਸਟਾਗ੍ਰਾਮ ਚਲਾ ਲੈਂਦੇ ਹੋ? ਮੈਂ ਚਲਾਉਂਦਾ। ਅਤੇ ਉਹ ਬੜਾ ਖੁਸ਼ ਮਿਜਾਜ ਜਿਹਾ ਜਵਾਬ ਦਿੰਦੀ ਹੈ, ਕਹਿੰਦੀ ਕੋਈ ਗੱਲ ਨਹੀਂ, ਮੈਂ ਪਿੱਛੇ ਬਹਿ ਜਿਆ ਕਰੂੰ। ਬੜੀ ਉਹਦੇ ਚਿਹਰੇ 'ਤੇ ਹਾਸਾ ਸੀ, ਨੂਰ ਸੀ। ਤੜਫ ਤੜਫ ਕੇ, ਕੋਹ ਕੋਹ ਕੇ, ਤੜਫਾ ਤੜਫਾ ਕੇ ਉਸ ਧੀ ਨੂੰ ਮਾਰਿਆ ਜਾਂਦਾ, ਜਿਹਦੀ ਵੀਡੀਓ ਅੱਜ ਹਰ ਪੇਜ ਦੇ ਉੱਤੇ ਆ, ਹਰ ਮਾਂ, ਧੀ, ਭੈਣ ਦਾ ਸਟੇਟਸ ਲੱਗਿਆ ਹੋਇਆ ਉਸ ਬੱਚੀ ਦਾ। ਇਹ ਜਿਹੜਾ ਦਾਜ ਦੀ ਅਲਾਮਤ ਆ, ਸੋਚਦੀ ਸੀ ਮੈਂ ਕਿ ਇਹ ਚੀਜ਼ਾਂ ਨਹੀਂ ਹੋ ਸਕਦੀਆਂ, ਪਰ ਕਿਤੇ ਨਾ ਕਿਤੇ ਅੱਜ ਵੀ ਸਾਡਾ ਸਮਾਜ ਆ ਜਿਹੜਾ ਉਹ ਪੁਰਾਣੇ ਸਮਿਆਂ ਦੇ ਵਿੱਚ ਜਿਉਂ ਰਿਹਾ। ਮੈਨੂੰ ਅੱਜ ਵੀ ਯਾਦ ਆ, ਮੈਂ ਛੋਟੀ ਜਿਹੀ ਹੁੰਦੀ ਸੀ ਅਤੇ ਇੱਕ ਕਿਸੇ ਗਾਇਕ ਦਾ ਗੀਤ ਬੜਾ ਮਸ਼ਹੂਰ ਹੋਇਆ ਸੀ, ਉਹ ਵਿਚਾਰੀ ਇੰਜ ਤੜਫੇ ਜਿਵੇਂ ਮਛਲੀ ਪਾਣੀ ਨੂੰ, ਆਣ ਬਚਾ ਲਓ ਵੀਰੋ ਸੜਦੀ ਭੈਣ ਨਿਆਣੀ ਨੂੰ। ਕਹਿੰਦੇ ਇੱਕ ਭੈਣ ਨੇ ਇੱਕ ਭਰਾ ਨੂੰ ਹਾਕ ਮਾਰੀ ਸੀ, ਦਸੀਏ ਦਿੱਤੇ ਗਏ ਸੀ। ਅਤੇ ਕੱਲ੍ਹ ਜਦੋਂ ਮੈਂ ਉਹ ਵੀਡੀਓ ਦੇਖੀ ਤਾਂ ਮੈਨੂੰ ਉਹ ਦਸੀਏ ਯਾਦ ਆ ਰਹੇ ਸੀ। ਦੇਖੋ, ਦਾਜ ਆ ਜਿਹੜਾ ਇਹ ਤੁਹਾਡੇ ਬੰਦ ਕਮਰਿਆਂ ਦੇ ਵਿੱਚ ਪਿਆ ਰਹਿਣਾ, ਗੱਡੀਆਂ ਜਿਹੜੀਆਂ ਇਹ ਤੁਹਾਡੀਆਂ ਸੜਕਾਂ ਦੇ ਉੱਤੇ ਚੱਲ ਕੇ ਘਸ ਜਾਣੀਆਂ, ਪਰ ਜਿਹੜੀ ਇੱਕ ਧੀ ਆ ਉਹਨੇ ਤੁਹਾਡੇ ਪਰਿਵਾਰ ਨੂੰ ਚਲਾਉਣਾ, ਤੁਹਾਡੇ ਪਰਿਵਾਰ ਨੂੰ ਦੇਖਣਾ, ਇੱਕ ਘਰ ਦੀ ਸਾਂਭ ਸੰਭਾਲ ਤੋਂ ਲੈ ਕੇ ਸੱਸ ਸਹੁਰੇ ਦੀ ਸਾਂਭ ਸੰਭਾਲ, ਪਤੀ ਦੀ ਸਾਂਭ ਸੰਭਾਲ, ਫਿਰ ਇੱਕ ਮਾਂ ਬਣਦੀ ਆ, ਮਾਂ ਦੇ ਫਰਜ਼, ਇੱਕ ਵਿਹਲੀ ਫ੍ਰੀ ਦੀ ਤੁਹਾਨੂੰ ਇੱਕ ਨੌਕਰ ਮਿਲਦੀ ਆ ਉਹ ਧੀ। ਕਦੇ ਉਹਨੇ ਤੁਹਾਡੇ ਤੋਂ ਇਹ ਡਿਮਾਂਡ ਨਹੀਂ ਕੀਤੀ ਵੀ ਮੈਂ ਪਰ ਮੰਥ ਇੰਨੀ ਪੇਮੈਂਟ ਲਊਂਗੀ ਤੁਹਾਡੇ ਤੋਂ। ਕਦੇ ਉਹਨੇ ਡਿਮਾਂਡ ਨਹੀਂ ਕੀਤੀ ਵੀ ਮੈਂ ਤੇਰੇ ਘਰ ਦਾ ਇੰਨਾ ਕੰਮ ਕੀਤਾ, ਮੈਨੂੰ ਇੰਨੀਆਂ ਚੀਜ਼ਾਂ ਲੈ ਕੇ ਦੇ। ਦੇਖੋ, ਮੈਂ ਫੇਰ ਕਹਿ ਰਹੀ ਹਾਂ, ਆਹ ਪੰਜ ਉਂਗਲਾਂ ਨੇ, ਪੰਜੇ ਬਰਾਬਰ ਨਹੀਂ। ਕਈ ਜਗ੍ਹਾ 'ਤੇ ਸਾਡੀਆਂ ਧੀਆਂ ਵੀ ਗਲਤ ਨੇ, ਕਈ ਜਗ੍ਹਾ 'ਤੇ ਸਾਡੇ ਪੁੱਤ ਵੀ ਗਲਤ ਨੇ ਅਤੇ ਕਈ ਜਗ੍ਹਾ 'ਤੇ ਨੂੰਹ ਸੱਸ ਦੇ ਰਿਸ਼ਤੇ ਦੇ ਵਿੱਚ ਸਭ ਤੋਂ ਵੱਡੀਆਂ ਦਰਾੜਾਂ ਸੱਸਾਂ ਵੀ ਬਣ ਜਾਂਦੀਆਂ ਨੇ ਅਤੇ ਕਈ ਜਗ੍ਹਾ 'ਤੇ ਨੌਹਾਂ ਵੀ ਬਣ ਜਾਂਦੀਆਂ ਨੇ। ਨੌਹਾਂ ਦਰਾੜਾਂ ਨਾ ਬਣਨ ਤਾਂ ਬਿਰਧ ਆਸ਼ਰਮ ਨਹੀਂ ਖੁੱਲ੍ਹਦੇ, ਸੱਸਾਂ ਨਾ ਦਰਾੜਾਂ ਬਣਨ ਤਾਂ ਪੁੱਤਾਂ ਦੇ ਦੂਹਰੀ ਵਾਰ ਘਰ ਬੰਨ੍ਹਣੇ ਸੌਖੇ ਨਹੀਂ ਹੁੰਦੇ, ਦੂਹਰੀ ਵਾਰ ਰਿਸ਼ਤੇ ਨਹੀਂ ਟੋਲਣੇ ਚਾਹੀਦੇ। ਸੋ ਅੱਜ ਦੀ ਜਿਹੜੀ ਦੌਰ ਆ, ਜਿਹੜਾ ਅੱਜ ਦਾ ਸਮਾਂ, ਉੱਥੇ ਔਰਤ ਹੀ ਸਭ ਤੋਂ ਵੱਡੀ ਜਿਹੜੀ ਔਰਤ ਦੀ ਦੁਸ਼ਮਣ ਬਣਦੀ ਜਾ ਰਹੀ ਆ, ਔਰਤ ਦੇ ਨਾਲ ਸਭ ਤੋਂ ਵੱਡਾ ਘਾਣ ਔਰਤ ਹੀ ਕਰਦੀ ਜਾ ਰਹੀ ਆ। ਫਿਰ ਕਹਿੰਦੇ Ramandeep markhai ਕਹਿੰਦੀ ਵੀ ਸੱਪ 'ਤੇ ਤਾਂ ਇੱਕ ਸੱਸਾ ਪੈਂਦਾ, ਸੱਸ 'ਤੇ ਡਬਲ ਪੈਂਦੇ ਨੇ। ਕਈਆਂ ਨੇ ਇਹ ਚੀਜ਼ ਨੂੰ ਬੜਾ, ਜਦੋਂ ਮੈਂ ਇਹ ਵੀਡੀਓ ਪਾਈ ਸੀ, ਮੇਰੇ ਇਨ-ਲਾਜ਼ ਤੱਕ ਵੀ ਲੈ ਕੇ ਗਏ ਵੀ ਤੁਹਾਡੀ ਨੂੰਹ ਤਾਂ ਕਹਿੰਦੀ ਆ ਸੱਸ 'ਤੇ ਡਬਲ ਸੱਸਾ ਪੈਂਦਾ। ਕਹਿਣ ਦਾ ਮਤਲਬ ਇਹ ਆ ਵੀ ਸੱਪ ਦਾ ਜ਼ਹਿਰ ਅੱਜ ਇਨਸਾਨ ਦੇ ਜ਼ਹਿਰ ਨਾਲੋਂ ਘੱਟ ਗਿਆ। ਸੱਪ ਵੀ ਅੱਜ ਸੋਚਦਾ ਵੀ ਮੈਂ ਡੰਗ ਮਾਰਿਆ ਤਾਂ ਜ਼ਹਿਰ ਨਹੀਂ ਚੜ੍ਹਨਾ, ਕਿਉਂਕਿ ਇਨਸਾਨ ਦੇ ਅੰਦਰ ਇੰਨਾ ਕੁ ਜ਼ਿਆਦਾ ਜ਼ਹਿਰ ਵੱਧ ਚੁੱਕਿਆ, ਇਨਸਾਨ ਆਪਣੇ ਜ਼ਹਿਰ ਦੇ ਨਾਲ ਹੀ ਇਨਸਾਨ ਨੂੰ ਮਾਰ ਰਿਹਾ। ਜ਼ਹਿਰ ਆਪਦੇ ਨਾਲ ਹੀ ਇਨਸਾਨ ਇਨਸਾਨ ਦਾ ਘਾਣ ਕਰ ਰਿਹਾ। ਆਏ ਦਿਨ ਧੀਆਂ ਦਾਜ ਦੀ ਬਲੀ ਚੜ੍ਹਦੀਆਂ ਜਾ ਰਹੀਆਂ ਨੇ। ਕਦੇ ਅਸੀਂ ਇਹ ਵੀ ਨਹੀਂ ਸੋਚਿਆ ਕਿ ਉਹਦਾ ਰੀਜ਼ਨ ਦਾਜ ਹੀ ਆ ਜਾਂ ਉਹਦਾ ਰੀਜ਼ਨ ਲਿਵਿੰਗ ਅਫੇਅਰ ਆ, ਕਿਉਂਕਿ ਲਿਵਿੰਗ ਰਿਲੇਸ਼ਨਸ਼ਿਪ ਨੇ ਵੀ ਬਹੁਤ ਸਾਰੀਆਂ ਸਾਡੀਆਂ ਧੀਆਂ ਦੀ ਜਿਹੜੀ ਜਾਨ ਲੈ ਲਈ। ਹੁਣ ਤੁਸੀਂ ਸੋਚਦੇ ਹੋਵੋਗੇ ਲਿਵਿੰਗ ਜਾਨ ਕਿਵੇਂ ਲੈਂਦਾ? ਜਿਹੜੀਆਂ ਧੀਆਂ ਆਪਦੇ ਪਤੀ ਨੂੰ ਆਪਦੀ ਦੁਨੀਆ ਮੰਨਦੀਆਂ ਹੋਣ, ਇੱਕ ਮਿਆਨ 'ਚ ਕਦੇ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਉਹ ਨਹੀਂ ਬਰਦਾਸ਼ਤ ਕਰ ਸਕਦੀਆਂ। ਫਿਰ ਉਹਨਾਂ ਪਰਿਵਾਰਾਂ ਦੇ ਵਿੱਚ ਝਗੜੇ ਵੱਧਦੇ ਨੇ, ਉਹ ਝਗੜੇ ਕੋਰਟਾਂ ਤੱਕ ਚਲੇ ਜਾਂਦੇ ਨੇ। ਜਦੋਂ ਇਨਸਾਫ ਨਹੀਂ ਮਿਲਦਾ ਤਾਂ ਉਹ ਧੀਆਂ ਜਿਹੜੀਆਂ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਹੋ ਜਾਂਦੀਆਂ ਨੇ। ਇਹ ਹਾਲਾਤ ਆ ਮੇਰੇ ਪੰਜਾਬ ਦੇ। ਇਹਨਾਂ ਹਾਲਾਤਾਂ ਨੂੰ ਸੁਧਾਰਨਾ ਕਿਹਨੇ ਆ? ਸ਼ੁਰੂਆਤਾਂ ਕਿੱਥੋਂ ਹੋਣੀਆਂ ਚਾਹੀਦੀਆਂ ਨੇ? ਸਾਡੇ ਘਰਾਂ ਤੋਂ ਹੋਣਗੀਆਂ, ਸਾਡੇ ਪਰਿਵਾਰਾਂ ਤੋਂ ਹੋਣਗੀਆਂ। ਜੇ ਸੱਸ ਨੂੰਹ ਨੂੰ ਧੀ ਮੰਨਣ ਲੱਗ ਜੇ ਅਤੇ ਨੂੰਹ।
ਸੱਸ ਨੂੰ ਮਾਂ ਮੰਨਣ ਲੱਗ ਜੇ, ਉਹਨਾਂ ਘਰਾਂ ਦੇ ਵਿੱਚ ਕਦੇ ਕਲੇਸ਼ ਨਹੀਂ ਪੈਣਗੇ। ਜੇ ਪਤੀ ਇਹ ਸੋਚ ਲਵੇ, ਕੋਈ ਵੱਖਰੀ ਦੁਨੀਆ ਨਹੀਂ ਹੁੰਦੀ ਹੋਰ ਔਰਤਾਂ ਦੇ ਵਿੱਚ, ਉਹ ਔਰਤਾਂ ਵੀ ਉਸੇ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਸ ਤਰ੍ਹਾਂ ਦੀ ਔਰਤ ਤੁਸੀਂ ਘਰ ਦੇ ਵਿੱਚ ਵਿਆਹ ਕੇ ਲੈ ਕੇ ਆਏ ਹੋ, ਜਿਹੜੇ ਸੌ ਬੰਦੇ ਦੇ ਵਿੱਚ ਲੈ ਕੇ ਆਏ ਹੋ, ਜਿਹੜੇ ਬਾਪ ਨੇ ਆਪਦੀ ਇੱਜ਼ਤ ਤੁਹਾਡੇ ਹਵਾਲੇ ਕੀਤੀ ਆ। ਪੁੱਛ ਕੇ ਦੇਖਿਓ ਉਸ ਬਾਪ ਨੂੰ ਉਹਨੇ ਦਿਲ 'ਤੇ ਕਿੱਡਾ ਵੱਡਾ ਪੱਥਰ ਧਰਿਆ ਹੋਊਗਾ। ਫੇਰ ਕਹਿੰਦੇ ਕਿ ਕੁੜੀਆਂ ਕਹਿ ਦਿੰਦੀਆਂ ਕਿ ਧੀਆਂ ਪਾਲਣ ਦੀ ਔਕਾਤ ਸਿਰਫ ਰਾਜਿਆਂ ਦੇ ਵਿੱਚ ਹੀ ਆ, ਰਾਜਕੁਮਾਰੀਆਂ ਪਾਲ ਸਕਦੇ ਨੇ, ਐਰਾ ਗੈਰਾ ਬੰਦਾ ਨਹੀਂ। ਇਹ ਤਾਂ ਹੀ ਕਿਹਾ ਗਿਆ ਕਿਉਂਕਿ ਜਦੋਂ ਤੁਸੀਂ ਉਹਨਾਂ ਆਈਆਂ ਦੀ, ਉਹਨਾਂ ਜਾਈਆਂ ਦੀ ਕਦਰ ਨਹੀਂ ਕਰਦੇ, ਜਦੋਂ ਤੁਹਾਡੇ ਘਰ ਦੇ ਵਿੱਚ ਚੂੜੇ ਵਾਲੀ ਤੁਹਾਡੀ ਉਡੀਕ ਕਰ ਰਹੀ ਹੁੰਦੀ ਆ, ਅਗਲੇ ਦਿਨ ਹੀ ਤੁਹਾਡੀ ਚੈਟ ਕਿਸੇ ਹੋਰ ਕੁੜੀ ਦੇ ਨਾਲ ਫੜੀ ਜਾਂਦੀ ਆ, ਉਹਦਾ ਦਿਲ ਟੁੱਟ ਜਾਂਦਾ। ਉਹ ਇੱਕ ਪਰਿਵਾਰ ਛੱਡ ਕੇ ਤੁਹਾਡੇ ਲਈ ਆਉਂਦੀ ਆ, ਉਹਦਾ ਮਨ ਟੁੱਟ ਜਾਂਦਾ ਕਿ ਜਿਹੜੇ ਇਨਸਾਨ 'ਤੇ ਉਹ ਟਰਸਟ ਕਰਦੀ ਸੀ, ਯਕੀਨ ਕਰਦੀ ਸੀ, ਉਹ ਇਨਸਾਨ ਉਹਦਾ ਹੈ ਹੀ ਨਹੀਂ, ਉਹਦਾ ਹੈ ਹੀ ਨਹੀਂ, ਉਹਦਾ ਉਹਦੇ ਨਾਲ ਰੂਹ ਦਾ ਰਿਸ਼ਤਾ ਹੈ ਹੀ ਨਹੀਂ। ਜਿਸਮਾਨੀ ਰਿਸ਼ਤੇ ਦੁਨੀਆ 'ਤੇ ਭਾਲੇ ਬਹੁਤ ਮਿਲ ਜਾਣਗੇ, ਪਰ ਰੂਹਾਂ ਦੇ ਰਿਸ਼ਤੇ ਬਹੁਤ ਘੱਟ ਮਿਲਦੇ ਨੇ। ਅਣਖਾਂ ਵਾਲੀਆਂ ਧੀਆਂ ਇਹ ਬਰਦਾਸ਼ਤ ਨਹੀਂ ਕਰਦੀਆਂ। ਜੇ ਇਹ ਵੀਡੀਓ ਤੇ ਵਿਚਾਰ ਚੰਗੇ ਲੱਗੇ ਨਾ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਤੇ ਸਾਡਾ YouTube channel Ramandeep Kaur Markhai, Facebook channel Ramandeep Kaur Markhai ਜਿਹੜਾ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਫੋਲੋ ਕਰਿਓ। ਜੇ ਕਿਸੇ ਪਰਿਵਾਰਾਂ ਦੀ ਕਹਾਣੀ, ਧੀਆਂ ਦੀ ਕਹਾਣੀ ਇੰਨੀ ਦੁਖਦਾਈ ਆ, ਉਹ ਸਮਾਜ ਨੂੰ ਸੇਧ ਦੇਣ ਲਈ ਭੈਣਾਂ, ਭਰਾ, ਬਜ਼ੁਰਗ ਆਪਣੀ ਸਟੋਰੀ ਕਰਵਾਉਣੀ ਚਾਹੁੰਦੇ ਆ, ਤਾਂ ਉਹ ਮੇਰੇ ਦਿੱਤੇ ਹੋਏ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਆ। ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਅਠਾਸੀ ਸੱਤ ਤੇਈ ਵੀਹ ਤਿੰਨ ਅੱਸੀ, ਅਠਾਸੀ ਸੱਤ ਸੌ ਤੇਈ ਵੀਹ ਤਿੰਨ ਅੱਸੀ ਨੰਬਰ 'ਤੇ ਤੁਸੀਂ ਜਿਹੜਾ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਤੁਸੀਂ ਇਸ ਨੰਬਰ 'ਤੇ WhatsApp message, voice message ਕਰ ਸਕਦੇ ਹੋ, ਰਿਟਨ ਮੈਸੇਜ ਕਰ ਸਕਦੇ ਹੋ। ਜੇ ਮੈਂ ਫੋਨ ਨਹੀਂ ਪਿਕ ਕਰਦੀ ਤਾਂ ਤੁਸੀਂ ਉੱਥੇ ਆਪਣਾ ਮੈਸੇਜ ਛੱਡ ਸਕਦੇ ਹੋ, ਤੁਹਾਨੂੰ ਇਹਦਾ ਜਵਾਬ ਮਿਲੂਗਾ। ਨਾਲ ਇੱਕ ਗੱਲ ਜ਼ਰੂਰ, ਫਾਲਤੂ ਦੇ ਲੋਕ ਇਸ ਨੰਬਰ ਤੇ ਉੱਤੇ ਕਦੇ ਵੀ ਸੰਪਰਕ ਨਾ ਕਰਨ। ਵਿਹਲੜ ਲੋਕ ਆ ਜਿਹੜੇ, ਉਹ ਕਦੇ ਵੀ ਇਸ ਨੰਬਰ ਦੇ ਉੱਤੇ ਕਾਲ ਜਾਂ ਮੈਸੇਜ ਨਾ ਕਰਨ। ਇਸ ਤਰ੍ਹਾਂ ਦੇ ਲੋਕਾਂ ਨੂੰ ਫਿਰ ਉਸੇ ਤਰ੍ਹਾਂ ਦੇ ਆ ਜਿਹੜਾ ਡੀਲ ਕੀਤਾ ਜਾਊਗਾ। ਧੰਨਵਾਦ ਜੀ।